ਕਹੀਏ ਧਰਮ ਪ੍ਰਚਾਰ ਦਾ ਸੋਮਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਧਰਮ ਪ੍ਰਚਾਰ ਦੀ ਰੂਹ ਆ, ਤੇ ਇਹ ਵੀ ਕੋਈ ਅਤਕਥਨੀ ਨਹੀਂ ਹੋਊਗੀ। ਦੀ ਆ ਵੱਡੀ ਤਾਦਾਦ ਦੇ ਵਿੱਚ ਤੇ ਚੁਪਹਿਰਾ ਕੱਟ ਕੇ ਜਾਂਦੀ ਆ, ਤੇ ਉਸ ਟਾਈਮ ਤੇ ਜਿੰਨੇ ਨੌਜਵਾਨ ਆਉਂਦੇ ਆ, ਜਿੰਨੇ ਹੋਰ ਸੰਗਤ ਆਉਂਦੀ ਆ, ਇਤਿਹਾਸ ਜਦੋਂ ਇੱਥੋਂ ਆਣ ਕੇ ਲੈਂਦੇ ਆ, ਪੜ੍ਹਦੇ ਆ, ਤੇ ਉਹਨਾਂ ਉਹ ਜਿਹੜੇ ਸਿੱਖੀ ਨਾਲ ਧੁਰੇ ਨਾਲ ਟੁੱਟੇ ਆ, ਉਹ ਫੇਰ ਆਣ ਕੇ ਸਿੱਖੀ ਦੇ ਧੁਰੇ ਨਾਲ ਨੌਜਵਾਨ ਜਿਹੜੇ ਆ ਉਹ ਧੜਾ ਧੜ ਜੁੜ ਰਹੇ ਆ। ਉੱਥੋਂ ਅੰਦਰ ਇੰਟਰ ਕਰਦੀ ਆ, ਜਿੱਥੇ ਉਹਦਾ ਧਿਆਨ ਉਹ ਗੇਟ ਤੇ ਪੈਂਦਾ, ਨਾਲ ਦੀ ਨਾਲ ਇਹ ਗੁਰਮਤਿ ਲਿਟਰੇਚਰ ਹਾਊਸ ਤੇ ਵੀ ਪੈਂਦਾ। ਤੇ ਉਹਨਾਂ ਦੇ ਦਿਲ ਵਿੱਚ ਇੱਕ ਖਾਹਿਸ਼ ਹੁੰਦੀ ਆ, ਇੱਕ ਲਾਲਸਾ ਬਣਦੀ ਹੈ, ਮੱਥਾ ਟੇਕ ਕੇ ਹੀ ਇੱਥੋਂ ਕੋਈ ਨਾ ਕੋਈ ਘਰ ਨੂੰ ਲੈ ਕੇ ਜਾਣਾ ਆ, ਜਿਹੜੀ ਇਹਨੂੰ ਸਿਰਫ ਜਾਗਰਤ ਕਰਨ ਦੀ ਲੋੜ ਆ। ਅੱਜ ਦੇ ਇਸ ਜ਼ਮਾਨੇ ਵਿੱਚ ਸਾਡਾ ਕੌਮ ਜਿਹੜੀ ਜਾਗਰਤ ਹੋ ਰਹੀ ਆ, ਨੌਜਵਾਨ ਜਿਹੜੇ ਸਿੱਖੀ ਨਾਲ ਜੁੜ ਰਹੇ ਆ ਔਰ ਸ਼੍ਰੋਮਣੀ
ਅਸੀਂ ਇਸ ਮੌਜੂਦ ਹਾਂ Gurudwara Shaheedan Sahib ਵਿਖੇ, ਤਾਂ ਦੱਸ ਦਈਏ ਕਿ ਜੋ ਐਤਵਾਰ ਨੂੰ ਚੁਪਹਿਰਾ ਸਾਹਿਬ ਕੱਟਣ ਵਾਸਤੇ ਜੋ ਸੰਗਤਾਂ ਨੇ, ਲੱਖਾਂ ਦੀ ਤਾਦਾਦ ਦੇ ਉੱਤੇ ਸੰਗਤ ਜੋ Gurudwara Shaheedan Sahib ਵਿਖੇ ਪਹੁੰਚਦੀ ਆ, ਤਾਂ ਉਹਨਾਂ ਦੀ ਸੁੱਖ ਸਹੂਲਤ ਵਾਸਤੇ ਜੋ ਧਰਮ ਦਾ ਪ੍ਰਚਾਰ ਤੇ ਪ੍ਰਸਾਰ ਵਾਸਤੇ ਅੱਜ ਜੋ ਇੱਥੇ ਇੱਕ ਲਿਟਰੇਚਰ ਹਾਊਸ ਤੁਸੀਂ ਵੇਖ ਸਕਦੇ ਹੋ ਕਿ ਗੁਰੂ ਘਰ ਵਿਖੇ ਜੋ ਇੱਕ ਲਿਟਰੇਚਰ ਹਾਊਸ ਜੋ ਖੋਲ੍ਹਿਆ ਗਿਆ, ਤਾਂ ਕਿਤੇ ਨਾ ਕਿਤੇ ਕਾਫੀ ਜ਼ਿਆਦਾ ਜੋ ਸੰਗਤ ਨੂੰ, ਜਿਹੜੀ ਨਵੀਂ ਨੌਜਵਾਨ ਪੀੜ੍ਹੀ ਆ, ਉਹਨਾਂ ਨੂੰ ਇਤਿਹਾਸ ਪੜ੍ਹਨ ਦੇ ਵਿੱਚ ਕਾਫੀ ਸੁੱਖ ਸਹੂਲਤ ਜੋ ਮਿਲ ਸਕਦੀ ਹੈ। ਤਾਂ ਸਾਡੇ ਨਾਲ ਇੱਥੇ ਭਾਈ ਸਾਹਿਬ ਜੀ ਮੌਜੂਦ ਹੈਗੇ ਨੇ, ਭਾਈ ਸਾਹਿਬ ਭਾਈ ਮਨਜੀਤ ਸਿੰਘ ਜੀ, ਤਾਂ ਉਹਨਾਂ ਦੇ ਨਾਲ ਵੀ ਗੱਲ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਸਾਹਿਬ ਜੀ, ਤੁਸੀਂ ਵੀ ਅੱਜ ਸ਼ਹੀਦਾਂ ਸਾਹਿਬ ਪਹੁੰਚੇ ਗੁਰਦੁਆਰਾ ਸਾਹਿਬ ਵਿਖੇ, ਤਾਂ ਜੋ ਸੰਗਤਾਂ ਖਾਸ ਕਰਕੇ ਐਤਵਾਰ ਵਾਲੇ ਦਿਨ ਪਹੁੰਚਦੀਆਂ ਨੇ ਗੁਰੂ ਘਰ ਦੇ ਵਿੱਚ, ਲੱਖਾਂ ਦੀ ਤਾਦਾਦ ਦੇ ਉੱਤੇ ਸੰਗਤ ਜੋ ਪਹੁੰਚੀ ਹੁੰਦੀ ਆ, ਤਾਂ ਉੱਥੇ ਇੱਕ ਜਿਹੜਾ ਲਿਟਰੇਚਰ ਹਾਊਸ ਖੋਲ੍ਹਿਆ ਗਿਆ, ਕਿੰਨਾ ਕੁ ਫਾਇਦਾ ਜੋ ਆ ਨੌਜਵਾਨ ਪੀੜ੍ਹੀ ਨੂੰ ਮਿਲ ਸਕਦਾ ਲਿਟਰੇਚਰ ਹਾਊਸ ਦਾ? ਕਿਉਂਕਿ ਧਰਮ ਦਾ ਪ੍ਰਚਾਰ ਤੇ ਪ੍ਰਸਾਰ ਦੀ ਗੱਲ ਅਕਸਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰਦੀ ਹੈ, ਤਾਂ ਤੁਸੀਂ ਇਹ ਚੀਜ਼ ਨੂੰ ਕਿੰਨੀ ਕੁ ਵਧੀਆ ਜੋ ਪਹਿਲ ਕਦਮੀ ਵੇਖਦੇ ਜੀ?
ਵੇਖੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈ ਨਾ, ਉਹ ਧਰਮ ਪ੍ਰਚਾਰ ਪ੍ਰਸਾਰ ਦੀ ਜਿਹੜੀ ਹੈ ਬਹੁਤ ਵੱਡੀ ਜ਼ਿੰਮੇਵਾਰੀ ਉਹਦੀ। ਜੇ ਕਹੀਏ ਧਰਮ ਪ੍ਰਚਾਰ ਦਾ ਸੋਮਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਧਰਮ ਪ੍ਰਚਾਰ ਦੀ ਰੂਹ ਆ, ਤੇ ਇਹ ਵੀ ਕੋਈ ਅਤਕਥਨੀ ਨਹੀਂ ਹੋਊਗੀ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਦੋਂ ਤੋਂ ਹੋਂਦ ਵਿੱਚ ਆਈ ਹੈ, ਬਹੁਤ ਸਾਰਾ ਪ੍ਰਚਾਰ, ਬਹੁਤ ਸਾਰੇ ਕਥਾਵਾਚਕ, ਬਹੁਤ ਸਾਰੇ ਪਾਠੀ, ਗ੍ਰੰਥੀ ਔਰ ਬਹੁਤ ਕੁਝ ਸ਼੍ਰੋਮਣੀ ਗੁਰਦੁਆਰਾ ਵਿਦਵਾਨ, ਸਿੰਘ ਸਾਹਿਬਾਨ, ਬਹੁਤ ਕੁਝ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਿਹੜਾ ਹੈ ਉਹ ਪੈਦਾ ਕੀਤਾ। ਸੋ ਇਹ ਨਵੀਂ ਪਹਿਲ ਜਿਹੜੀ ਗੁਰਦੁਆਰਾ ਸ਼ਹੀਦਾਂ ਸਾਹਿਬ ਵਿਖੇ ਕੀਤੀ ਗਈ ਹੈ, ਇਹ ਜਦੋਂ ਸੰਗਤ ਆਉਂਦੀ ਆ ਵੱਡੀ ਤਾਦਾਦ ਦੇ ਵਿੱਚ ਤੇ ਚੁਪਹਿਰਾ ਕੱਟ ਕੇ ਜਾਂਦੀ ਆ, ਤੇ ਉਸ ਟਾਈਮ ਤੇ ਜਿੰਨੇ ਨੌਜਵਾਨ ਆਉਂਦੇ ਆ, ਜਿੰਨੇ ਹੋਰ ਸੰਗਤ ਆਉਂਦੀ ਆ, ਉਹ ਜਦੋਂ ਇੱਥੇ ਆਣ ਕੇ ਦੇਖਦੇ ਆ ਤੇ ਵੀ ਸਾਡਾ ਇਤਿਹਾਸ ਆ, ਸਾਡਾ ਵਿਰਸਾ ਹੈ, ਔਰ ਉਹਨੂੰ ਪੜ੍ਹਨ ਦੀ ਉਹਨਾਂ ਵਿੱਚ ਲਾਲਸਾ ਜਿਹੜੀ ਹੈ ਉਹ ਜਾਗਦੀ ਹੈ। ਤੇ ਨੌਜਵਾਨ ਧੜਾ ਧੜ ਇੱਥੋਂ ਜਿਹੜੀਆਂ ਪੁਸਤਕਾਂ ਨੇ, ਧਾਰਮਿਕ ਪੁਸਤਕਾਂ, ਸਿੱਖ ਇਤਿਹਾਸ, ਗੁਰੂ ਇਤਿਹਾਸ ਔਰ ਅਠਾਰਵੀਂ ਸਦੀ ਦਾ ਇਤਿਹਾਸ, ਜਿੱਥੇ ਭਾਈ ਤਾਰੂ ਸਿੰਘ ਦਾ, ਭਾਈ ਮਨੀ ਸਿੰਘ ਜੀ ਜਾਂ ਬਾਬਾ ਤਾਰਾ ਸਿੰਘ ਵਾਂ, ਬਾਬਾ ਸ਼ਬੇਗ ਸਿੰਘ, ਸੁਭਾਸ਼ ਸਿੰਘ, ਭਾਈ ਸੁਭਾਸ਼, ਉਹ ਸਾਰਿਆਂ ਦਾ ਇਤਿਹਾਸ ਜਦੋਂ ਇੱਥੋਂ ਆਣ ਕੇ ਲੈਂਦੇ ਆ, ਪੜ੍ਹਦੇ ਆ, ਤੇ ਉਹਨਾਂ ਉਹ ਜਿਹੜੇ ਸਿੱਖੀ ਨਾਲ ਧੁਰੇ ਨਾਲ ਟੁੱਟੇ ਆ, ਉਹ ਫੇਰ ਆਣ ਕੇ ਸਿੱਖੀ ਦੇ ਧੁਰੇ ਨਾਲ ਨੌਜਵਾਨ ਜਿਹੜੇ ਆ ਉਹ ਧੜਾ ਧੜ ਜੁੜ ਰਹੇ ਆ। ਸੋ ਮੈਂ ਸਮਝਦਾ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਇੱਥੇ ਸ਼ਹੀਦਾਂ ਸਾਹਿਬ ਦੇ ਮੈਨੇਜਮੈਂਟ, ਇੱਥੇ ਮੈਨੇਜਰ ਸਾਹਿਬਾਨ, ਇੱਥੋਂ ਦਾ ਸਟਾਫ ਔਰ ਸਾਡਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਟਾਫ, ਜਿੰਨੇ ਮੈਂਬਰ ਸਾਹਿਬਾਨ ਨੇ, ਔਰ ਬਹੁਤ ਸੋਹਣਾ ਉਪਰਾਲਾ ਕੀਤਾ ਹੈ। ਔਰ ਮੈਂ ਸਮਝਦਾ ਹਾਂ ਕਿ ਇਹ ਸਾਡਾ ਸਾਰਿਆਂ ਹੀ ਗੁਰਦੁਆਰਿਆਂ ਵਿੱਚ ਇਹੋ ਜਿਹਾ ਉਪਰਾਲਾ ਹੈਗਾ। ਸਾਰੇ ਜਿੰਨੇ ਗੁਰਦੁਆਰੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੰਟਰੋਲ ਥੱਲੇ ਹੈਗੇ ਨੇ, ਮੈਨੇਜਮੈਂਟ ਥੱਲੇ, ਸਾਰੇ 'ਚ ਹੈਗਾ ਹੈ। ਲੇਕਿਨ ਜਿਹੜਾ ਇੱਥੇ ਆ ਉਪਰਾਲਾ ਕੀਤਾ ਗਿਆ, ਸੰਗਤ ਨੂੰ ਸਾਹਮਣਿਓਂ ਬਿਲਕੁਲ ਦਿਖਦਾ ਹੈ। ਤੇ ਜਦੋਂ ਸੰਗਤ ਉੱਥੋਂ ਅੰਦਰ ਇੰਟਰ ਕਰਦੀ ਹੈ, ਜਿੱਥੇ ਉਹਦਾ ਧਿਆਨ ਉਹ ਗੇਟ ਤੇ ਪੈਂਦਾ, ਨਾਲ ਦੀ ਨਾਲ ਇਹ ਗੁਰਮਤਿ ਲਿਟਰੇਚਰ ਹਾਊਸ ਤੇ ਵੀ ਪੈਂਦਾ ਹੈ। ਤੇ ਉਹਨਾਂ ਦੇ ਦਿਲ ਵਿੱਚ ਇੱਕ ਖਾਹਿਸ਼ ਹੁੰਦੀ ਹੈ, ਇੱਕ ਲਾਲਸਾ ਬਣਦੀ ਹੈ, ਮੱਥਾ ਟੇਕ ਕੇ ਹੀ ਇੱਥੋਂ ਕੋਈ ਨਾ ਕੋਈ ਘਰ ਨੂੰ ਲੈ ਕੇ ਜਾਣਾ। ਪੁਰਾਣੇ ਜ਼ਮਾਨੇ 'ਚ ਜਦੋਂ ਜਾਂ ਇੱਥੇ ਹੁਣ ਵੀ ਲੋਕ ਮੇਲਿਆਂ ਤੇ ਜਾਂਦੇ ਆ, ਗੰਦੀਆਂ ਤਸਵੀਰਾਂ ਲੈ ਕੇ ਆਉਂਦੇ ਆ, ਨੰਗੇਜ਼ ਵਾਲੀਆਂ, ਦੂਸਰੀਆਂ ਫਿਲਮ ਅਦਾਕਾਰ ਦੀਆਂ ਜਾਂ ਇਹੋ ਜਿਹਾ ਹੋਰ ਲਿਟਰੇਚਰ ਲੈ ਕੇ ਘਰਾਂ ਨੂੰ ਆਉਂਦੇ ਸੀ। ਲੇਕਿਨ ਅੱਜ ਇਸ ਉਪਰਾਲੇ ਨਾਲ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੀਤਾ ਹੈ, ਇਹਦੇ ਨਾਲ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਸਿੱਖ ਨੌਜਵਾਨ ਜਿਹੜਾ ਉਹ ਸਿੱਖੀ ਦੇ ਧੁਰੇ ਨਾਲ ਬਿਲਕੁਲ ਜੁੜੂਗਾ। ਔਰ ਬਹੁਤ ਵੱਡਾ ਸੋਹਣਾ ਉਪਰਾਲਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੀਤਾ। ਤੇ ਮੈਂ ਵਧਾਈ ਦੇਣਾ ਚਾਹੁੰਦਾ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ, ਇੱਥੋਂ ਦੇ ਮੈਂਬਰ ਸਾਹਿਬਾਨ, ਇੱਥੋਂ ਦਾ ਸਾਰਾ ਸਟਾਫ, ਮੈਨੇਜਰ ਸਾਹਿਬਾਨ ਔਰ ਇੱਥੋਂ ਦੇ ਗ੍ਰੰਥੀ, ਸਾਰੇ ਵਧਾਈ ਦੇਣਾ ਚਾਹੁੰਦਾ, ਕਿਉਂਕਿ ਚੰਗੇ ਕੰਮ ਦੀ ਸ਼ਲਾਘਾ ਕਰਨੀ ਬਣਦੀ ਹੈ। ਔਰ ਇਹ ਬਹੁਤ ਵਧੀਆ ਉਪਰਾਲਾ। ਅਸੀਂ ਹੋਰ ਵੀ ਜਿਹੜੇ ਗੁਰਦੁਆਰੇ ਸਾਹਿਬਾਨਾਂ 'ਚ ਸਾਰਿਆਂ 'ਚ ਹੈਗਾ ਹੈ, ਲੇਕਿਨ ਅਸੀਂ ਇਹ ਹੁਣ ਕੋਸ਼ਿਸ਼ ਕਰਾਂਗੇ ਕਿ ਆਉਂਦੀ ਸੰਗਤ ਨੂੰ ਸਾਹਮਣਿਓਂ ਦੱਸੇ, ਤਾਂ ਕਿ ਉਹਨਾਂ ਦੇ ਮਨ ਮੰਦਰ 'ਚ ਇਹ ਗੱਲ ਬਵੇ ਵੀ ਇੱਥੇ ਸਾਡਾ ਇਤਿਹਾਸ ਦਾ ਜਿਹੜੀ ਰੂਹ ਆ, ਜਿਹੜਾ ਸਾਡਾ ਇਤਿਹਾਸ ਦਾ ਮੋਢ ਆ, ਉਹ ਪੁਸਤਕਾਂ ਨੇ ਉਹ ਐਸ ਲਿਟਰੇਚਰ ਹਾਊਸ ਦੇ ਵਿੱਚ ਹੈਗੀਆਂ ਤੇ ਅਸੀਂ ਲੈ ਕੇ ਜਾਣੀਆਂ ਨੇ। ਅਸੀਂ ਆਪਦੇ ਘਰ ਕੋਈ ਨਾ ਕੋਈ ਜਿਹੜੀ ਚੀਜ਼ ਲੈ ਕੇ ਜਾਣੀ ਆ ਨਾ, ਜਿੱਥੇ ਗੰਦੀਆਂ ਫਿਲਮਾਂ, ਗੰਦੇ ਨਾਵਲ ਲੈ ਕੇ ਜਾਂਦੇ ਸੀ, ਉੱਥੇ ਅਸੀਂ ਇੱਕ ਚੰਗਾ ਇਤਿਹਾਸ ਆਪਣੇ ਘਰਾਂ ਨੂੰ ਲੈ ਕੇ ਜਾਣਾ ਹੈ। ਇਹ ਇੱਕ ਨੌਜਵਾਨਾਂ 'ਚ ਬਹੁਤ ਵੱਡੀ ਜਿਹੜੀ ਹੈ।
ਭਾਈ ਸਾਹਿਬ ਜੀ, ਕਿੰਨਾ ਕੁ ਸਮਝਦੇ ਹੋ ਕਿ ਕਿੰਨੀ ਕੁ ਘਾਟ ਇਸ ਚੀਜ਼ ਦੀ ਹੋ ਚੁੱਕੀ ਸੀਗੀ ਕਿ ਜਿਹੜੇ ਨੌਜਵਾਨ ਆਪਣੇ ਧਰਮ ਤੋਂ ਹੀ ਕਿਤੇ ਨਾ ਕਿਤੇ ਅੱਡ ਹੁੰਦੇ ਜਾ ਰਹੇ ਸਨ, ਧਿਆਨ ਦੂਜੇ ਪਾਸੇ ਲਾਈ ਜਾ ਰਹੇ ਸਨ, ਤਾਂ ਕਿੰਨੀ ਕੁ ਜ਼ਿਆਦਾ ਜ਼ਰੂਰਤ ਜੋ ਹੈ ਇਹਨਾਂ ਲਿਟਰੇਚਰ ਹਾਊਸ ਦੀ ਜੋ ਆ ਸਭ ਤੋਂ ਜ਼ਿਆਦਾ ਹੈਗੀ ਹੈ?
ਵੇਖੋ, ਪਤਾ ਸਾਡੇ ਖਾਸ ਕਰਕੇ ਜਿਹੜਾ ਮਾਝਾ ਨਾ, ਉਹ ਜਿਹੜੀ ਇਹ ਗੱਲਬਾਤ ਤੁਰਦਾ ਨਾ, ਇਹ ਫਿਰ ਉਸ ਵੱਲੇ ਤੁਰ ਪੈਂਦਾ। ਜੇ ਤਾਂ ਕੁਰਬਾਨੀਆਂ ਦੀ ਗੱਲ ਆਵੇ ਤੇ ਸਭ ਤੋਂ ਕਿੱਡੀ ਵੱਡੀ ਕੁਰਬਾਨੀ ਬਾਬਾ ਦੀਪ ਸਿੰਘ ਸਾਹਿਬ ਜੀ ਦੀ, ਉਦੋਂ ਬਾਅਦ ਬਾਬਾ ਗੁਰਬਖਸ਼ ਸਿੰਘ ਜੀ ਦੀ, ਉਦੋਂ ਬਾਅਦ ਸੰਤ ਜਰਨੈਲ ਸਿੰਘ ਜੀ ਦੀ, ਭਾਈ ਅਮਰੀਕ ਸਿੰਘ ਜੀ ਦੀ, ਜਨਰਲ ਸ਼ਬੇਗ ਸਿੰਘ, ਹਰਜਿੰਦਰ ਜਿੰਦਾ, ਸੁਖਦੇਵ ਸਿੰਘ ਸੁੱਖਾ, ਔਰ ਇਸੇ ਤਰ੍ਹਾਂ ਭਾਈ ਸਤਵੰਤ ਸਿੰਘ, ਕੇਹਰ ਸਿੰਘ, ਬੇਅੰਤ ਸਿੰਘ। ਸੋ ਕਿੰਨੇ ਕੁ ਮੈਂ ਤੁਹਾਨੂੰ ਦੱਸਾਂ, ਸਾਡੇ ਬਹੁਤ ਵੱਡਾ ਜਜ਼ਬਾ ਹੈ ਸਾਡੀ ਕੌਮ ਦੇ ਵਿੱਚ, ਲੇਕਿਨ ਉਹ ਜਜ਼ਬਾ ਕਿਸ ਪਾਸੇ ਲਾਉਣਾ ਹੈ ਇਹ ਸਮੇਂ ਦੇ ਹਾਲਾਤ ਦੇ ਅਨੁਸਾਰ ਹੁੰਦਾ ਹੈ। ਸੋ ਜਦੋਂ ਇੰਦਰਾ ਗਾਂਧੀ ਨੇ ਹਮਲਾ ਕੀਤਾ ਤੇ ਉਦੋਂ ਇੱਥੇ ਪੱਤਾ ਪੱਤਾ ਵੈਰੀ ਹੋ ਗਿਆ, ਕੋਈ ਸਿਰ ਨਹੀਂ ਚੁੱਕਦਾ, ਲੇਕਿਨ ਛੇਆਂ ਕੁ ਮਹੀਨਿਆਂ ਬਾਅਦ ਹੀ ਭੜਕਾਤੀ ਜਾ ਕੇ ਸਿੱਖਾਂ ਨੇ, ਤੇ ਫਿਰ ਜਜ਼ਬਾ ਜਿਹੜਾ ਛਾਲਾਂ ਮਾਰ ਕੇ ਫਿਰ ਉੱਪਰ ਚਲਾ ਗਿਆ। ਸੋ ਇਸ ਕਰਕੇ ਸਾਡੀ ਕੌਮ ਆ ਜਿਹੜੀ, ਇਹਨੂੰ ਸਿਰਫ ਜਾਗਰਤ ਕਰਨ ਦੀ ਲੋੜ ਆ। ਅੱਜ ਦੇ ਇਸ ਜ਼ਮਾਨੇ ਵਿੱਚ ਸਾਡਾ ਕੌਮ ਜਿਹੜੀ ਜਾਗਰਤ ਹੋ ਰਹੀ ਆ, ਨੌਜਵਾਨ ਜਿਹੜੇ ਸਿੱਖੀ ਨਾਲ ਜੁੜ ਰਹੇ ਆ, ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਬਾਕੀ ਸੰਸਥਾਵਾਂ ਵੀ ਸਾਡੀਆਂ ਜਿਹੜੀ ਹੈਗੀਆਂ ਨੇ, All India Sikh Student Federation ਆ, ਦਮਦਮੀ ਟਕਸਾਲ ਆ, ਸਿੰਘ ਸਭਾਵਾਂ ਨੇ, ਚਾਹੇ ਹੋਰ ਵੀ ਚੀਫ ਖਾਲਸਾ ਦੀਵਾਨ, ਇਹ ਬਹੁਤ ਉਪਰਾਲੇ ਤਗੜੇ ਕਰ ਰਹੇ ਆ। ਸੋ ਉਹਦੇ ਨਾਲ ਨਾਲ ਜਿਹੜੀ ਸਰਮੌਰ ਸਾਡੀ ਜਥੇਬੰਦੀ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਜਿਹੜਾ ਬਹੁਤ ਵੱਡੇ ਉਪਰਾਲੇ ਕਰ ਰਹੀ।
ਤਾਂ ਮਤਲਬ ਆਪਾਂ ਕਹਿ ਸਕਦੇ ਹਾਂ ਕਿ ਹੁਣ ਸਾਰੇ ਗੁਰੂ ਘਰਾਂ ਦੇ ਵਿੱਚ ਜਿਹੜਾ ਮੇਨ ਦੇ ਉੱਤੇ ਲਿਟਰੇਚਰ ਹਾਊਸ ਖੁੱਲਣ ਜਾ ਰਹੇ ਆ।
ਬਿਲਕੁਲ, ਅੱਗੇ ਹੈ ਸਾਰਿਆਂ ਚ, ਲੇਕਿਨ ਜਿਸ ਤਰ੍ਹਾਂ ਇੱਥੇ ਫਰੰਟ ਤੇ ਹੈ, ਅਸੀਂ ਹੁਣ ਇਹ ਕੋਸ਼ਿਸ਼ ਕਰਨੀ ਆ ਵੀ ਇਹ ਫਰੰਟ ਦੇ ਉੱਤੇ ਜਿਸ ਤਰ੍ਹਾਂ ਉਹ ਗੇਟ ਆ, ਜਿਸ ਤਰ੍ਹਾਂ ਇਹ ਗੇਟ ਤੇ ਆ, ਵੀ ਇਸ ਤਰ੍ਹਾਂ ਸਾਰੇ ਆਉਣ ਵਾਲੀ ਜਿਹੜੀ ਸੰਗਤ ਉਹਨੂੰ ਦਿਖੇ ਔਰ ਉਹ ਇੱਥੋਂ ਆਣ ਕੇ ਕੋਈ ਨਾ ਕੋਈ ਚੀਜ਼ ਹਾਸਲ ਕਰਕੇ ਤੇ ਆਪਣੇ ਜਿੱਥੇ ਉਹਨਾਂ ਦਾ ਘਰ ਹੈ, ਜਿੱਥੇ ਉਹਨਾਂ ਦਾ ਡਰਾਇੰਗ ਰੂਮ ਆ, ਚਾਹੇ ਜਿੱਥੇ ਉਹ ਰਹਿੰਦੇ ਆ, ਚਾਹੇ ਜਿੱਥੇ ਉਹ ਸੌਂਦੇ, ਉਹਨਾਂ ਦੇ ਸਿਰਹਾਣੇ ਜਿਹੜਾ ਨਾ ਉਹ ਇਹ ਲਿਟਰੇਚਰ ਪਿਆ ਹੋਣਾ ਬਹੁਤ ਜ਼ਰੂਰੀ ਹੈ।
ਹਾਂਜੀ ਬਿਲਕੁਲ, ਜਿਵੇਂ ਤੁਸੀਂ ਦੇਖਿਆ ਸਨ ਭਾਈ ਮਨਜੀਤ ਸਿੰਘ ਜੀ, ਤਾਂ ਉਹਨਾਂ ਵੱਲੋਂ ਬਹੁਤ ਹੀ ਇੱਕ ਕਹਿ ਸਕਦੇ ਆ ਕਿ ਧਰਮ ਦਾ ਪ੍ਰਚਾਰ ਤੇ ਪ੍ਰਸਾਰ ਨੂੰ ਲੈ ਕੇ ਵੱਡੀਆਂ ਗੱਲਾਂ ਕੀਤੀਆਂ ਗਈਆਂ ਤੇ ਨਾਲ ਦੀ ਨਾਲ ਉਹਨਾਂ ਵੱਲੋਂ ਦੱਸਿਆ ਗਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਹਰ ਗੁਰੂ ਘਰ ਦੇ ਵਿੱਚ ਮੇਨ ਜੋ ਗੇਟ ਹੈ, ਗੇਟ ਦੇ ਬਿਲਕੁਲ ਸਾਹਮਣੇ ਜੋ ਇੱਕ ਲਿਟਰੇਚਰ ਹਾਊਸ ਜ਼ਰੂਰ ਖੋਲ੍ਹਿਆ ਜਾਏਗਾ ਕਿ ਜੋ ਨੌਜਵਾਨ ਪੀੜ੍ਹੀ ਆ ਉਹ ਇਤਿਹਾਸ ਪੜ੍ਹ ਕੇ ਉਹ ਜੋ ਇਤਿਹਾਸ ਦੀਆਂ ਕਿਤਾਬਾਂ ਨੇ, ਜੋ ਲਿਟਰੇਚਰ ਨੇ, ਉਹਨਾਂ ਨੂੰ ਆਪਣੇ ਘਰ ਦੇ ਵਿੱਚ ਲੈ ਕੇ ਜਾ ਸਕਣ ਤੇ ਜੋ ਕਿ ਆਪਣੀ ਜਾਣਕਾਰੀ ਦੇ ਵਿੱਚ ਆਪਣੇ ਇੱਕ ਜਿਹੜੀ ਨੌਜਵਾਨ ਪੀੜ੍ਹੀ ਹੈ ਜੋ ਭੁੱਲ ਚੁੱਕੀ ਸੀ ਕਿ ਅਸੀਂ ਕਿਸ ਜੋ ਕਹਿ ਸਕਦੇ ਹਾਂ ਕਿ ਧਰਮ ਦੇ ਨਾਲ ਸੰਬੰਧਿਤ ਹਾਂ, ਤਾਂ ਉਸ ਦੀ ਕਿਤਾਬਾਂ ਜੋ ਗ੍ਰੰਥ ਪੜ੍ਹ ਕੇ ਜੋ ਆਪਣੀ ਜਾਣਕਾਰੀ ਦੇ ਵਿੱਚ ਵਾਧਾ ਪਾ ਸਕਣ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, Jagbani Tv, ਸ਼੍ਰੀ ਅੰਮ੍ਰਿਤਸਰ ਸਾਹਿਬ।